ਵੀਡੀਓ ਕਵਰ ਕਰ ਰਹੇ ਆ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਬਾਈ ਜਗਤਾਰ ਦੇ ਘਰੋਂ। ਡਿਟੇਲ ਲਵਾਂਗੇ ਮਾਲਕਾਂ ਤੋਂ, ਤੁਹਾਨੂੰ ਮੋਟੀ ਮੋਟੀ ਮੈਂ ਜੇ ਤੇ ਨਿਗਾਹ ਮਰਵਾਵਾਂ। ਚੌਥਾ ਸੂਆ ਇਹ ਮੱਝਾਂ ਦੇ ਵਿੱਚ ਪੈਂਦੀ ਆ ਮਿੱਤਰੋ। ਸੋਹਣਾ ਮੋਟਾ ਚਵਾਈ ਵਾਲਾ ਇਹਨੂੰ ਥਣ ਲੱਗਿਆ, ਦਿਖਾ ਦੇ ਮਿੱਤਰਾ। ਬਹੁਤ ਜ਼ਿਆਦਾ ਚੌੜੀ ਹੈ ਤੇ ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ, ਅੰਦਰ ਬਾਹਰ ਦਾ ਅੰਡਰ ਲਾਇਆ ਹੋਇਆ ਹੈ। ਇੱਕ ਸਿੰਗ ਥੋੜਾ ਜਿਹਾ ਭੁਰਿਆ ਹੋਇਆ, ਮਾਰਦੇ ਮਿੱਤਰਾ, ਇੱਕ ਸਿੰਗ ਭੁਰਿਆ ਹੋਇਆ। ਪੁੱਛਾਂਗੇ ਸਾਰਾ ਕਾਰਨ, ਡਿਟੇਲ ਵੀ ਪੁੱਛਾਂਗੇ। ਅੱਜ ਕਾਲੂ ਕਿੰਨਾ ਦਿਨ ਹੈ ਬਾਈ ਸੂਈ ਨੂੰ?
ਤੀਜਾ ਦਿਨ।
ਤੀਜਾ ਦਿਨ ਹੈ ਸੂਈ ਨੂੰ, ਛੇ ਸੱਤ ਲੀਟਰ ਬੋਲਾ ਤਿਆਰ ਹੈ। ਆ ਬੱਚਾ ਬੈਠਾ ਇਹਦਾ, ਮੇਲ ਕਾਫ, ਸੋਹਣਾ ਬੱਚਾ ਗਾ। ਆ ਜਾ ਕਾਲੂ ਬਾਈ, ਕਰੀਏ ਗੱਲਬਾਤ ਬਾਈ।
ਹੋਰ ਬਾਈ ਉਸੇ ਕਿਵੇਂ?
ਠੀਕ ਹੈ, ਹੋ ਠੀਕ ਠਾਕ ਹੈ ਕਾਲੂ?
ਹਾਂ ਉਹ।
ਕਾਲੂ, ਜੇ ਆਪਣੀ ਮੱਝ ਦੀ ਗੱਲ ਕਰੀਏ, ਪਹਿਲਾਂ ਤਾਂ ਸਿੰਗ ਦਾ ਕਾਰਨ ਦੱਸ, ਸਿੰਗ ਕਿਵੇਂ ਭਰ ਗਿਆ ਸੀ?
ਇਹ ਸੰਗਲ ਪਵਾ ਆਇਆ ਸੀ ਯਾਰ ਇੱਧਰ।
ਅੱਛਾ, ਸੰਗਲ ਪਾ ਲਿਆ ਸੀ।
ਕਿੱਲੇ। ਹਾਂ।
ਤੇ ਵੈਸੇ ਠੰਡੀ ਆ, ਸੀਲ ਹੈ।
ਹਾਂ, ਸੀਲ ਜਮਾ।
ਤੇ ਬਾਕੀ ਸਿਆਣੇ ਬੰਦੇ ਕਹਿੰਦੇ ਹੁੰਦੇ ਆ, ਸਿੰਗਾਂ ਦੀ ਘਟਾਵੀ ਲੇਵੇ ਦੀ ਖਰੀ।
ਹੂੰ
ਕਹਿੰਦੇ ਵੀ ਜਿਹਦਾ ਸਿੰਗ ਥੋੜਾ ਘਣਾ ਖੁੱਲਾ ਹੁੰਦਾ, ਉਹ ਲੇਵੇ ਦੀ ਖਰੀ ਨਿਕਲਦੀ ਆ।
ਹੂੰ
ਬਾਕੀ ਆਪਾਂ ਮਾਲਕਾਂ ਤੋਂ ਵੀ ਤਸੱਲੀ ਲਵਾਂਗੇ। ਕਾਲੂ, ਚੌਥੇ ਸੂਏ ਸੂਈ ਹੈ ਬਾਈ?
ਚੌਥੇ ਚੋਂ ਸੂਈ ਆ ਬਾਈ ਵੈਸੇ।
ਠੀਕ ਹੈ। ਇਹ ਮਾਗਰ ਕੀ ਹੈ, ਬੱਚਾ ਕੀ ਹੈ?
ਮਗਰ ਕੱਟਾ ਬੈਠਾ।
ਠੀਕ ਹੈ, ਮਾਗਰ ਕੱਟਾ। ਕਿੰਨਾ ਬੋਲਾ ਤਿਆਰ ਹੋ ਬਈ ਹੁਣ?
ਉਹ ਸੱਤ ਲੀਟਰ।
ਠੀਕ ਹੈ। ਆਹ ਦਿਖਾ ਦੇ ਮਿੱਤਰਾ, ਇਧਰੋਂ ਸਾਈਡ ਤੇ ਹੋ ਕੇ। ਮੋਟਾ ਸੋਹਣਾ ਚਵਾਈ ਵਾਲਾ ਇਹਨੂੰ ਥਣ ਲੱਗਿਆ। ਬਾਕੀ ਤਸੱਲੀ ਤੁਸੀਂ ਕੋਲੇ ਆ ਕੇ ਕਰ ਲਿਓ। ਚੌੜੀ ਚੂੜੀ ਬਹੁਤ ਹੈ, ਵਜਨ ਵੀ ਬਹੁਤ ਹੈ, ਠੰਡੀ ਸੀਲ ਹੈਗੀ। ਮਾਗਰ ਆ ਗਿਆ ਮੇਲ ਕਾਫ। ਪਤਾ ਬਈ ਕਿਹੜੇ ਟੀਕੇ ਦਾ ਬੱਚਾ?
ਇਹ ਰਣਜੀਤ ਸਾਡੇ ਪਿੰਡੋਂ ਡਾਕਟਰ ਆ, ਉਹਨੇ ਭਰਿਆ ਸੀ। ਹਾਂ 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 ਹਾਂ
ਅੱਛਾ, ਰਣਜੀਤ ਡਾਕਟਰ ਦਾ ਭਰਿਆ ਹੋਇਆ ਹੈ। ਸੋਹਣਾ ਟੀਕਾ ਭਰਿਆ, ਬਹੁਤ ਜ਼ਿਆਦਾ ਸੋਹਣਾ ਬੁੱਲ ਹੈ ਮਗਰ। ਪਹਿਲਾਂ ਵਾਲੇ ਸੂਏ ਦਾ ਵੀ ਇਹਦਾ ਚੰਗਾ ਕੱਟਾ ਹਨਾ ਬਈ?
ਹਾਂ, ਪੂਰਾ ਚੌਧਰ ਬਸ।
ਪੂਰਾ ਟੌਪ ਕਲਾਸ ਕੱਟਾ ਦਿੱਤਾ ਸੀ ਪਹਿਲਾਂ ਵਾਲੇ ਸੂਏ, ਬਹੁਤ ਜ਼ਿਆਦਾ ਸੋਹਣਾ ਬੱਚਾ ਹੈਗਾ। ਜੇ ਆਪਾਂ ਹੁਣ ਇਹਦੇ ਦੁੱਧ ਦੀ ਗੱਲ ਕਰੀਏ, ਪਹਿਲਾਂ ਵਾਲੇ ਸੂਏ ਨੇ ਕਿੰਨਾ ਦੁੱਧ ਕੱਢਿਆ?
ਤੇਰਾਂ ਲੀਟਰ ਕੱਢਿਆ ਬਾਈ।
ਪੀਕ ਲੈਵਲ ਦਾ ਜਮਾ।
ਠੀਕ ਜਾ।
ਠੀਕ ਹੈ। ਐਤਕੀ ਕਾਲੂ ਤਿਆਰੀ ਸੋਹਣੀ ਹੈ, ਕਿੰਨਾ ਦੁੱਧ ਪਾ ਸਕਦੀ ਹੈ?
ਪੂਰੀ ਇਹ ਤੇ ਕਿਤੇ ਜਾਊ ਮੇਰੇ ਹਿਸਾਬ ਨਾਲ ਪੰਦਰਾਂ ਚੌਦਾਂ।
ਹਾਂ, ਜਾਣਾ ਵੀ ਚਾਹੀਦਾ ਜਿਹੜੇ ਹਿਸਾਬ ਨਾਲ ਹਵਾਨਾ ਨਾ ਮਗਰੋਂ ਚੌੜੀ ਹੈ।
ਹਾਂ ਹੂੰ ਹੂੰ
ਦਿਖਾ ਦੇ ਸੱਜਣਾ, ਬਹੁਤ ਜ਼ਿਆਦਾ ਸੋਹਣੀ ਹੈ, ਅੰਦਰ ਬਾਹਰ ਦਾ ਅੰਡਰ ਲਾਇਆ ਹੋਇਆ, ਦੁੱਧ ਦੀ ਕੁਆਲਿਟੀ ਵਾਲੀ ਆ ਗਈ ਮਿੱਤਰੋ। ਕਰ ਲਓ ਚੈੱਕ, ਦਿਖਾ ਦੇ ਵੀ। ਬਾਕੀ ਆਪਾਂ ਤੁਹਾਨੂੰ ਤੁਰਦੀ ਤੇ ਨਿਗਾਹ ਮਰਵਾਉਨੇ ਆ। ਸਿੰਗ ਭੋਰ ਲਿਆ, ਨਹੀਂ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਂਦੀ। ਅੰਦਰ ਬਾਹਰ ਦਾ ਅੰਡਰ ਲੱਗਿਆ ਹੋਇਆ ਤੇ ਕੂਨੀ ਵੀ ਬਹੁਤ ਆ ਮਿੱਤਰੋ, ਸਿੰਘਾਂ ਦੀ ਘੋੜੀ ਵਾਂਗੂ ਤੁਰਦੀ ਆ। ਆਹ ਦੇਖ ਲਓ, ਬਹੁਤ ਜ਼ਿਆਦਾ ਸੋਹਣੇ ਹਵਾਨੇ ਦੀ ਮਾਲਕ ਹੈ। ਮੋੜ ਲਿਆ ਬਾਈ ਕਾਲੂ, ਕਰ ਲਓ ਚੈੱਕ ਮਿੱਤਰੋ, ਸੋਹਣਾ ਹਵਾਨਾ ਪਿਆ ਹੋਇਆ ਲਿਆ। ਕਾਲੂ, ਪਹਿਲਾਂ ਤਾਂ ਨੰਬਰ ਬੋਲ ਬਾਈ ਆਪਣਾ।
ਹਾਂ ਬਈ ਬਸ। ਨੰਬਰ ਹੈਗਾ ਸਤਾਸੀ ਦੋ ਅੱਸੀ ਜ਼ੀਰੋ ਤਿੰਨ ਅਠੱਤਰ।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ।
ਸਤਾਸੀ ਦੋ ਅੱਸੀ ਜ਼ੀਰੋ ਤਿੰਨ ਅਠੱਤਰ।
ਲਓ ਵੀ ਸੱਜਣੋ, ਨੰਬਰ ਬਾਈ ਨੇ ਬੋਲਤਾ ਤੇ ਵੀਡੀਓ ਦੇ ਵਿੱਚ ਥੱਲੇ ਚੱਲੀ ਵੀ ਜਾਂਦਾਗਾ ਤੇ ਆਪਾਂ ਛੱਡ ਵੀ ਦੇਵਾਂਗੇ।